ਮੇਰੇ ਤੇ ਪਰਚਾ ਰਜਿਸਟਰ ਕਰਾਤਾ, ਕਮਲ ਚੈਟੀ ਦੀ ਸੀਲ ਕਰਤੀ, ਮੇਰੀ ਇੱਕ ਪ੍ਰਾਪਰਟੀ ਟੈਕਸ ਪੰਜਾਹ ਲੱਖ ਲਾ ਕੇ ਭੇਜਤਾ। ਇਹ ਘਿਨਾਉਣੀਆਂ ਹਰਕਤਾਂ ਨਾਲ ਅਸੀਂ ਚੁੱਪ ਆਉਣ ਵਾਲੇ ਨਹੀਂ ਹੈ। ਇਹ ਆਸ਼ੂ ਜੀ ਨੂੰ ਮੈਂ ਦੱਸਣਾ ਚਾਹੁੰਦਾ ਤੁਹਾਡੇ ਮਾਧਿਅਮ ਨਾਲ, ਟਵੀਟ ਨਾਲ ਇਹ ਸਾਰੇ ਰੱਦ ਕਰੋ ਜਿਹੜੇ ਅਸੀਂ ਕੀਤੇ ਹੈ, ਤਾਂ ਤਾਂ ਅਸੀਂ ਚੁੱਪ ਕਰ ਜਾਂਗੇ, ਵਰਨਾ ਅਸੀਂ ਚੁੱਪ ਨਹੀਂ ਕਰਨਾ।
ਉਹਨੂੰ ਇਹ ਪੁੱਛੋ ਸਮਾਰਟ ਸਿਟੀ ਦੇ ਪੈਸੇ ਕਿੱਥੇ ਲੱਗ ਰਹੇ ਆ। ਉਹਨੂੰ ਇਹ ਪੁੱਛੋ ਵੀ ਵਿਕਾਸ ਦਾ ਨਵਾਂ ਪ੍ਰੋਜੈਕਟ ਕਿਹੜਾ ਲੈ ਕੇ ਆਏ ਹੋ। ਐਲੀਵੇਟਡ ਰੋਡ ਆ ਸਾਡੀ ਸਰਕਾਰ ਵੇਲੇ ਦੀ, ਪੱਖੋਵਾਲ ਰੋਡ ਦੀ ਐਲੀਵੇਟਡ ਰੋਡ ਆ ਸਾਡੀ ਸਰਕਾਰ ਵੇਲੇ ਦੀ, ਬਾਈਪਾਸ ਆ ਸਾਡੀ ਸਰਕਾਰ ਵੇਲੇ ਦਾ। ਇਹ ਕਿਹੜਾ ਵਿਕਾਸ ਦੀ ਗੱਲ ਕਰਦੇ ਆ? ਕਿਹੜਾ ਵਿਕਾਸ ਕੀਤਾ ਇਹਨਾਂ ਨੇ, ਦੱਸਣ ਇਹ।
ਇੰਪਰੂਵਮੈਂਟ ਟਰਸਟ ਦਾ ਮਾਮਲਾ ਜਿਹੜਾ ਬੀਤੇ ਦਿਨ ਭਖਦਾ ਨਜ਼ਰ ਆ ਰਿਹਾ ਹੈ। ਪਹਿਲਾਂ ਬੀਜੇਪੀ ਤੇ ਹੁਣ ਸ਼੍ਰੋਮਣੀ Akali Dal ਖੁੱਲ੍ਹ ਕੇ ਵਿਰੋਧ ਦੇ ਵਿੱਚ ਨਜ਼ਰ ਆ ਰਹੀ ਹੈ। ਸ਼੍ਰੋਮਣੀ Akali Dal ਵੱਲੋਂ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਹਦੇ ਵਿੱਚ ਖੁੱਲ੍ਹ ਕੇ ਉਹਨਾਂ ਨੇ ਭਾਰਤ ਭੂਸ਼ਣ ਆਸ਼ੂ ਕੈਬਨਿਟ ਮਿਨਿਸਟਰ ਤੇ ਜਿਹੜੇ ਇੰਪਰੂਵਮੈਂਟ ਟਰਸਟ ਦੇ ਟਰਸਟੀ ਨੇ ਰਮਨ ਬਾਲਾ ਸੁਬਰਮਣੀਅਮ ਤੇ ਦੋਸ਼ ਲਾਏ ਨੇ। ਤੇ ਅਸੀਂ ਗੱਲਬਾਤ ਕਰਾਂਗੇ ਸੀਨੀਅਰ ਐਡਵੋਕੇਟ Harish Rai Dhanda ਜੀ ਨਾਲ ਤੇ ਕਮਲ ਚੇਤਨੀ ਜੀ ਨਾਲ, ਕੀ ਮਾਮਲਾ ਹੈ ਸਾਰਾ ਇਹ।
ਦੇਖੋ, ਬੜੇ ਦੁੱਖ ਦੀ ਗੱਲ ਹੈ, ਜਿਹੜੇ ਲੋਕ ਬਿਠਾਏ ਜਾਂਦੇ ਆ ਕੁਰਸੀਆਂ ਤੇ ਜਨਤਾ ਦਾ ਭਲਾ ਕਰਨ ਲਈ, ਜਿਹਦਾ ਨਾਮ ਹੀ ਇੰਪਰੂਵਮੈਂਟ ਟਰਸਟ ਹੈ, ਜਿਹੜੇ ਟਰਸਟੀ ਚੇਅਰਮੈਨ ਟਰਸਟੀ ਜੇ ਉਹੀ ਲੁੱਟਣ ਲੱਗ ਜਾਣ ਆਪਣੇ ਆਕਾ ਨੂੰ ਖੁਸ਼ ਕਰਨ ਲਈ, ਭਾਰਤ ਭੂਸ਼ਣ ਆਸ਼ੂ ਜੀ ਨੂੰ ਖੁਸ਼ ਕਰਨ ਲਈ, ਤਾਂ ਬਣੂਗਾ ਕੀ? ਇਹ ਸਮਾਜ ਜਾ ਕਿੱਧਰ ਰਿਹਾ? ਤੁਸੀਂ ਅੰਨੇ ਹੋ ਕੇ ਤੁਸੀਂ ਸੋਚਦੇ ਹੋ ਕਿ ਤੁਹਾਨੂੰ ਰੋਕਣ ਵਾਲਾ ਹੀ ਕੋਈ ਨਹੀਂ। ਤੁਸੀਂ ਬਦਮਾਸ਼ੀ ਨਾਲ ਜਿਹੜਾ ਤੁਹਾਡੇ ਰਾਹ 'ਚ ਆਉਂਦਾ ਉਹਨੂੰ ਵੱਢ ਟੁੱਕ ਦਿੰਦੇ ਹੋ, ਉਹਦੇ ਤੇ ਪਰਚੇ ਰਜਿਸਟਰ ਕਰਾ ਦਿੰਦੇ ਹੋ, ਉਹਦੀਆਂ ਬਦਲੀਆਂ ਕਰਾ ਦਿੰਦੇ ਹੋ। ਈਓ ਬਦਲਤਾ, ਇੱਕ ਕੁੜੀ ਬੈਠੀ ਸੀ ਉਹ ਬਦਲਤੀ, ਮੇਰੇ ਮੇਰੇ ਤੇ ਪਰਚਾ ਰਜਿਸਟਰ ਕਰਾਤਾ, ਕਮਲ ਚੈਟੀ ਦੀ ਸੀਲ ਕਰਤੀ, ਮੇਰੀ ਇੱਕ ਪ੍ਰਾਪਰਟੀ ਟੈਕਸ ਪੰਜਾਹ ਲੱਖ ਲਾ ਕੇ ਭੇਜਤਾ। ਇਹ ਘਿਨਾਉਣੀਆਂ ਹਰਕਤਾਂ ਨਾਲ ਅਸੀਂ ਚੁੱਪ ਆਉਣ ਵਾਲੇ ਨਹੀਂ ਹੈ। ਅੱਜ ਅਸੀਂ ਉਜਾਗਰ ਕੀਤਾ ਹੈ ਕਿਸ ਤਰ੍ਹਾਂ ਪੰਜ ਸੌ ਕਰੋੜ ਵਾਲੀ ਪ੍ਰਾਪਰਟੀ ਬਾਨਵੇਂ ਕਰੋੜ 'ਚ ਵੇਚੀ, ਜਦ ਕਿ ਰੂਲਸ ਦੇ ਵਿੱਚ ਕਾਰਨਰ ਪਲਾਟ ਦਾ ਦਸ ਪਰਸੈਂਟ ਐਕਸਟਰਾ ਲੈਣਾ ਸੀ, ਉਹ ਵੀ ਨਹੀਂ ਲਿਆ। ਇਹਦੇ ਇਲਾਵਾ ਜਿਸ ਤਰ੍ਹਾਂ ਪਲਾਟਸ ਹੋਰ ਦੋ ਏਕੜ ਰਿਸ਼ੀ ਨਗਰ ਦੀ ਜਗ੍ਹਾ ਹੈ, ਉਹਨੂੰ ਪਲਾਟਾਂ 'ਚ ਬਦਲਤਾ, ਫਲੈਟਾਂ ਦੀ ਜਗ੍ਹਾ ਉਹਨੂੰ ਵੇਚਣਾ ਸ਼ੁਰੂ ਕਰ ਲਿਆ। ਇੱਕ ਬੰਦੇ ਉਹਨੂੰ ਵੇਚਿਆ ਜਿਹੜਾ ਆਸ਼ੂ ਦਾ ਖਾਸ ਹੈ, ਇੱਕ ਕੌਂਸਲਰ ਨੂੰ ਇੱਕ ਫਲੈਟ ਤੇ ਕਬਜ਼ਾ ਕਰਾ ਦਿੱਤਾ। ਪੰਦਰਾਂ ਵੀਹ ਹੋਰ ਹੈ ਪਲਾਟਸ ਜਿਹੜੇ ਕਿ ਉਹਨਾਂ ਦੇ ਹੱਕ ਨਹੀਂ ਬਣਦੇ ਲੋਕਾਂ ਦੇ, ਉਹਨਾਂ ਦੇ ਹੱਕ ਅਦਾਲਤਾਂ ਨੇ ਨਕਾਰੇ ਹੋਏ ਹੈ, ਉਹਨਾਂ ਨੂੰ ਦੇਣੇ ਸ਼ੁਰੂ ਕਰ ਦਿੱਤੇ। ਮਤਲਬ ਇਸ ਕਿਸਮ ਦਾ ਮਾਹੌਲ ਬਣਾਇਆ ਜਿਹਦੇ ਨਾਲ ਹਜ਼ਾਰ ਕਰੋੜ ਤੋਂ ਉੱਤੇ ਸ਼ਹੀਦ ਨੁਕਸਾਨ ਪਹੁੰਚਾਇਆ। ਸ਼ਹੀਦ ਭਗਤ ਸਿੰਘ ਨਗਰ ਜਿਹੜੀ ਜਗ੍ਹਾ ਰਾਖਵੀਂ ਸੀ ਸਕੂਲਾਂ ਲਈ, ਉਹਨੂੰ ਚੇਂਜ ਕਰ ਦਿਓ, ਪਲਾਟ ਕੱਟ ਦਿਓ। ਇੱਕ ਸਕੂਲ ਸਾਈਟ ਸੀਗੀ ਜਿਹਦਾ ਉੱਨੀ ਹਜ਼ਾਰ ਕੁਛ ਰੇਟ ਰੱਖ ਕੇ ਸੌ ਸੌ ਰੁਪਏ ਦੀਆਂ ਦਸ ਬੋਲੀਆਂ ਪਾਈਆਂ ਉੱਨੀ ਹਜ਼ਾਰ ਤੋਂ, ਤੇ ਵੀਹ ਹਜ਼ਾਰ ਦੇ ਵਿੱਚ ਉਹਦੀ ਬੋਲੀ ਤੋੜਤੀ। ਕਿਹਦੇ ਹੱਕ 'ਚ? ਇੱਕ ਸੰਸਥਾ ਦੇ ਹੱਕ ਜਿਹਦੀਆਂ ਵੋਟਾਂ ਬਟੋਰਨਾ ਚਾਹੁੰਦੇ ਆ। ਉਹ ਵੋਟਾਂ ਬਟੋਰਨ ਦੀ ਨੀਅਤ ਨਾਲ ਬਿਡ ਦੇਣ ਵਾਲੇ ਕੌਣ ਸੀ? ਉਹ ਸੰਸਥਾ ਦੇ ਦਸ ਮੈਂਬਰ, ਕੋਈ ਬਾਹਰਲਾ ਨਹੀਂ ਹੈ। ਮਤਲਬ ਮਿਲੀ ਭੁਗਤ, ਜਿਹਨੂੰ ਕਹਿੰਦੇ ਫਿਕਸਡ ਮੈਚ, ਰਲ ਕੇ ਫਿਕਸਡ ਮੈਚ, ਜਿਵੇਂ ਕ੍ਰਿਕਟ ਮੈਚ ਫਿਕਸਡ ਹੋਵੇ ਉਵੇਂ ਮੈਚ ਫਿਕਸ ਕਰਕੇ ਉਨਤਾਲੀ ਪਲਾਟ ਭਾਈ ਰਣਧੀਰ ਸਿੰਘ ਨਗਰ 'ਚ ਉਹਨੂੰ ਪਾਰਕ ਬਣਾਉਣ ਲਈ ਦੇਤਾ ਆਸ਼ੂ ਜੀ ਨੂੰ, ਵੋਟਾਂ ਬਣ ਜਾਣਗੀਆਂ ਜੀ, ਪਾਰਕ ਬਣਾ ਦਿਓ। ਤੇ ਇਹ ਆਸ਼ੂ ਜੀ ਦੀ ਨਿੱਜੀ ਜਾਇਦਾਦ ਨਹੀਂ ਹੈ, ਇਹ ਬਾਲਾ ਸੁਬਰਾਮਣੀਅਮ ਦੀ ਨਿੱਜੀ ਜਾਇਦਾਦ ਨਹੀਂ ਹੈ।
ਸਾਹਿਬ, ਕਿਤੇ ਨਾ ਕਿਤੇ ਹੁਣ ਭਾਰਤ ਭੂਸ਼ਣ ਆਸ਼ੂ ਜੀ ਨੇ ਵੀ ਥੋੜ੍ਹੀ ਦੇਰ ਪਹਿਲਾਂ ਟਵੀਟ ਕੀਤਾ ਕਿ ਇਹ ਜਿਹੜੀ ਈ ਆਕਸ਼ਨ ਹੈ ਇਹਨੂੰ ਕੈਂਸਲ ਕੀਤੀ ਜਾਵੇ, ਉਹਨਾਂ ਨੇ ਇਹ ਗੁਹਾਰ ਲਾਈ ਹੈ ਪੰਜਾਬ ਸਰਕਾਰ ਨੂੰ।
ਭਾਰਤ ਭੂਸ਼ਣ ਆਸ਼ੂ ਜੀ ਨੂੰ ਬੜੀ ਛੇਤੀ ਟਵੀਟ ਚੇਤੇ ਆ ਗਈ। ਅੱਠ ਮਹੀਨੇ ਦੀ ਇੱਕ ਔਰਤ ਬੈਠੀ ਹੈ, ਟਵੀਟ ਚੇਤੇ ਨਾ ਆਈ। ਦੋ ਮਹੀਨੇ ਦੀ ਉਹਦੀ ਐਫ ਆਈ ਆਰ ਹੋਈ ਹੈ, ਟਵੀਟ ਚੇਤੇ ਨਾ ਆਈ। ਉੱਥੇ ਤਾਂ ਯਾਰੀਆਂ ਨਿਭਾਉਂਦੇ ਆ ਇਹ ਬੈਂਸ ਦੇ ਨਾਲ, ਇੱਕ ਬਲਾਤਕਾਰੀ ਨਾਲ, ਹੁਣ ਇੱਕ ਚੋਰ ਨਾਲ ਯਾਰੀ ਨਿਭਾਊਗਾ ਇਹ ਆ ਬਾਲਾ ਨਾਲ, ਕਿਉਂਕਿ ਰਲੇ ਹੋਏ ਆ। ਇਹ ਆਸ਼ੂ ਜੀ ਨੂੰ ਮੈਂ ਦੱਸਣਾ ਚਾਹੁੰਦਾ ਤੁਹਾਡੇ ਮਾਧਿਅਮ ਨਾਲ, ਟਵੀਟ ਨਾਲ ਇਹ ਸਾਰੇ ਰੱਦ ਕਰੋ ਜਿਹੜੇ ਅਸੀਂ ਕੀਤੇ ਆ, ਤਾਂ ਤਾਂ ਅਸੀਂ ਚੁੱਪ ਕਰ ਜਾਂਗੇ, ਵਰਨਾ ਅਸੀਂ ਚੁੱਪ ਨਹੀਂ ਕਰਨਾ।
ਪਰ ਕਿਤੇ ਨਾ ਕਿਤੇ ਲੱਗਦਾ ਪਿਆ ਸੀ ਕਿ ਬਾਲਾ ਸੁਬਰਾਮਨੀਅਮ ਨੂੰ ਮੁਸੀਬਤਾਂ ਪੈ ਰਹੀਆਂ ਸੀ, ਉਹਨਾਂ ਨੂੰ ਉੱਪਰੋਂ ਪ੍ਰੈਸ਼ਰ ਆ ਰਿਹਾ ਸੀ ਕਿ ਇਹ 'ਚ ਕਿੰਨੀ ਕੁ ਸੱਚਾਈ ਆ।
ਹਲੇ ਤੁਸੀਂ ਦੇਖੀ ਚੱਲੋ ਕੀ ਹੋਊਗਾ। ਹਲੇ ਤਾਂ ਬਾਲਾ ਸੁਬਰਾਮਣਿਅਮ ਨੂੰ ਕਹ ਸਰਕਾਰ ਬਦਲਣ ਦੇ ਪ੍ਰੈਸ਼ਰ ਤੈਨੂੰ ਉਹੀ ਨਜ਼ਰ ਆਊ ਜਿਹੜਾ ਸੀਬੀਆਈ ਤੇ ਆਇਆ ਸੀ, ਉਹ ਵੀ ਇਸ ਕੁਰਸੀ ਤੇ ਬੈਠਾ ਗਿਆ ਸੀ। ਉਹਨੂੰ ਇਸ ਧਰਤੀ ਤੇ ਆ ਕੇ ਸਾਹ ਲੈਣਾ ਨਹੀਂ ਮਿਲਿਆ ਇਸ ਮੁਲਕ 'ਚ, ਉਸ ਨੂੰ ਇਸ ਮੁਲਕ ਦੇ ਵਿੱਚ ਦਾਹ ਸੰਸਕਾਰ ਦਾ ਨਹੀਂ ਮਿਲਿਆ। ਇਹ ਸੋਚਣਾ ਚਾਹੀਦਾ।
ਸਾਡੇ ਨਾਲ ਮੌਜੂਦ ਨੇ ਸ਼੍ਰੋਮਣੀ Akali Dal ਦੇ ਨੇਤਾ ਕਮਲ ਚੇਤਲੀ ਜੀ। ਕਮਲ ਜੀ, ਕੀ ਮਾਮਲਾ ਹੈ ਜਿਹੜਾ ਇੰਪਰੂਵਮੈਂਟ ਟਰਸਟ ਦਾ ਮਾਮਲਾ ਇੰਨਾ ਭਖਦਾ ਨਜ਼ਰ ਆ ਰਿਹਾ? ਭਾਰਤ ਭੂਸ਼ਣ ਆਸ਼ੂ ਨੂੰ ਟਵੀਟ ਕਰਨਾ ਪੈ ਗਿਆ ਕਿ ਇਹ ਈ ਆਕਸ਼ਨ ਕੈਂਸਲ ਕਰੋ।
ਦੇਖੋ, ਜਿਹੜਾ ਮੰਤਰੀ ਜੀ ਨੇ ਟਵੀਟ ਕੀਤਾ ਹੈ ਤਾਂ ਲੋਕਾਂ ਦੀਆਂ ਅੱਖਾਂ ਪੂੰਝਣ ਲਈ ਕੀਤਾ। ਉਹ ਸਰਕਾਰ ਦਾ ਇੱਕ ਅਹਿਮ ਹਿੱਸਾ ਨੇ, ਕੈਬਨਿਟ ਮਿਨਿਸਟਰ ਨੇ। ਜੇ ਉਹਨਾਂ ਨੂੰ ਇਹ ਟਵੀਟ ਕੀਤਾ ਵੀ ਇਹਦਾ ਕੈਂਸਲ ਕਰੋ, ਉਹਨੂੰ ਉਹਨਾਂ ਨੂੰ ਆਕਸ਼ਨਾਂ ਹੀ ਕੈਂਸਲ ਕਰਾ ਦੇਣੀਆਂ ਚਾਹੀਦੀਆਂ। ਜਿੰਨੇ ਅੱਜ ਅਸੀਂ ਚੌਦਾਂ ਪੰਦਰਾਂ ਪ੍ਰਾਪਰਟੀਆਂ ਉਹਨਾਂ ਨੂੰ ਦੱਸੀਆਂ, ਇਹਨਾਂ ਸਾਰਿਆਂ ਦੀ ਇਨਕੁਆਇਰੀ ਕਰਨੀ ਚਾਹੀਦੀ ਹੈ। ਇਨਕੁਆਇਰੀ ਕਰਕੇ ਇਹਨਾਂ ਨੂੰ ਦੁਬਾਰਾ ਸੇਲ ਕਰਨਾ ਚਾਹੀਦਾ ਔਰ ਕਰੋੜਾਂ ਰੁਪਈਆ ਦਾ ਜਿਹੜਾ ਸਰਕਾਰ ਨੂੰ ਫਾਇਦਾ ਹੋਊਗਾ ਉਹ ਇਸ ਪ੍ਰਾਪਰਟੀਆਂ ਦੇ ਨਾਲ।
ਪਰ ਕਿਤੇ ਨਾ ਕਿਤੇ ਬੀਤੇ ਦਿਨੀ ਕਾਂਗਰਸ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਉਹਨਾਂ ਨੇ ਇਹ ਕਿ ਦੋਸ਼ ਲਗਾਏ ਸੀਗੇ ਕਿ ਜਿਹੜਾ ਇੰਪਰੂਵਮੈਂਟ ਟਰਸਟ ਤੋਂ ਪੈਸਾ ਆ ਰਿਹਾ ਲੋਕਾਂ ਦੇ ਵਿਕਾਸ ਕਾਰਜਾਂ ਦੇ ਵਿੱਚ ਲੱਗਦਾ ਵਾ, ਪਰ ਸਾਡੇ ਜਿਹੜੇ ਵਿਪਕਸ਼ੀ ਨੇਤਾ ਵਾ ਜਾਂ ਜਿਹੜੀ ਦੂਜੀਆਂ ਪਾਰਟੀਆਂ ਦੇ ਨੇਤਾ ਉਹ ਘਬਰਾਏ ਹੋਏ ਕਿ ਇੰਨਾ ਚਹੁੰਮੁਖੀ ਵਿਕਾਸ ਹੋ ਰਿਹਾ ਲੁਧਿਆਣੇ 'ਚ।
ਤੁਸੀਂ ਉਹਨਾਂ ਨੂੰ ਜਿਹਨੇ ਤੁਹਾਨੂੰ ਵਿਕਾਸ ਦੀ ਗੱਲ ਕੀਤੀ ਹੈ ਨਾ, ਉਹਨੂੰ ਇਹ ਪੁੱਛੋ ਸਮਾਰਟ ਸਿਟੀ ਦੇ ਪੈਸੇ ਕਿੱਥੇ ਲੱਗ ਰਹੇ ਆ। ਉਹਨੂੰ ਇਹ ਪੁੱਛੋ ਵੀ ਵਿਕਾਸ ਦਾ ਨਵਾਂ ਪ੍ਰੋਜੈਕਟ ਕਿਹੜਾ ਲੈ ਕੇ ਆਏ ਹੋ ਤੁਸੀਂ। ਚੰਗੀਆਂ ਭਲੀਆਂ ਟਾਈਲਾਂ ਪੱਟ ਕੇ ਨਵੀਆਂ ਟਾਈਲਾਂ ਲਾਈ ਜਾਂਦੇ ਹੋ, ਕਿਉਂ ਪੈਸੇ ਬਣਦੇ ਆ? ਐਲੀਵੇਟਡ ਰੋਡ ਆ ਸਾਡੀ ਸਰਕਾਰ ਵੇਲੇ ਦੀ, ਪੱਖੋਵਾਲ ਰੋਡ ਦੀ ਐਲੀਵੇਟਡ ਰੋਡ ਆ ਸਾਡੀ ਸਰਕਾਰ ਵੇਲੇ ਦੀ, ਬਾਈਪਾਸ ਆ ਸਾਡੀ ਸਰਕਾਰ ਵੇਲੇ ਦਾ। ਇਹ ਕਿਹੜਾ ਵਿਕਾਸ ਦੀ ਗੱਲ ਕਰਦੇ ਆ? ਕਿਹੜਾ ਵਿਕਾਸ ਕੀਤਾ ਇਹਨਾਂ ਨੇ ਦੱਸਣ ਇਹ। ਅਸੀਂ ਕਹਿੰਦੇ ਆ ਵਿਕਾਸ ਹੋਣਾ ਚਾਹੀਦਾ, ਦਸ ਗੁਣਾ ਵਿਕਾਸ ਕਰੋ। ਇਹ ਜੇ ਪੈਸਾ ਤੁਹਾਡੇ ਕੋਲੇ ਅੱਜ ਜੇ ਤੁਸੀਂ ਕੋਈ ਪ੍ਰਾਪਰਟੀ ਸੌ ਕਰੋੜ ਦੀ ਵੇਚਦੇ ਹੋ, ਜੇ ਤੁਹਾਨੂੰ ਚਾਰ ਸੌ ਕਰੋੜ ਪੰਜ ਸੌ ਕਰੋੜ ਇਕੱਠਾ ਹੁੰਦਾ, ਤਿੰਨ ਸੌ ਕਰੋੜ ਇਕੱਠਾ ਹੁੰਦਾ, ਉਹ ਪੈਸਾ ਕਿੱਥੇ ਜਾਣਾ? ਸਾਡੀ ਜੇਬ 'ਚ ਜਾਣਾ, ਲੋਕਾਂ ਦੇ ਲੱਗਣਾ, ਲੋਕਾਂ ਦੇ ਵਿਕਾਸ ਲਈ ਲੱਗਣਾ। ਤੇ ਇਹੀ ਤਾਂ ਗੱਲ ਅਸੀਂ ਕਹਿੰਦੇ ਆ ਵੀ ਤੁਸੀਂ ਵਿਕਾਸ ਕਰੋ, ਲੋਕਾਂ ਦੇ ਪੈਸੇ ਨੂੰ ਲੁੱਟੋ ਨਾ, ਆਪ ਦਾ ਵਿਕਾਸ ਨਾ ਕਰੋ, ਲੋਕਾਂ ਦਾ ਵਿਕਾਸ ਕਰੋ।
ਪਰ ਕਿਤੇ ਨਾ ਕਿਤੇ ਜਿਹੜੀ ਸਾਢੇ ਤਿੰਨ ਸੌ ਕਰੋੜ ਦੇ ਕਰੀਬ ਦੀ ਪ੍ਰਾਪਰਟੀ ਸੀ, ਐਡਾ ਵੱਡਾ ਪ੍ਰੋਜੈਕਟ ਸੀਗਾ, ਜੋ ਇਹਨਾਂ ਨੂੰ ਕੀ ਲੋੜ ਪੈ ਗਈ ਛਿਆਨਵੇਂ ਕਰੋੜ 'ਚ ਵੇਚਣ ਦੀ?
ਵਿੱਚ ਰਲੇ ਹੋਏ ਆ, ਜਿੰਨੀਆਂ ਪ੍ਰਾਪਰਟੀਆਂ ਦਿੱਤੀਆਂ ਸਾਰਿਆਂ 'ਚ ਰਲੇ ਹੋਏ ਆ, ਇਹਨਾਂ ਦੇ ਚਹੇਤੇ ਰਲੇ ਹੋਏ ਨੇ, ਇਸ ਕਰਕੇ ਹੋਰ ਕੀ ਹੈ, ਇਹ ਤਾਂ ਅੰਡਰਸਟੂਡ ਹੈ।
ਨਹੀਂ, ਕੌਣ ਕੌਣ ਰਲਿਆ ਹੋਇਆ, ਖੁੱਲ੍ਹ ਕੇ ਦੱਸੋ।
ਯਾਰ ਖੁੱਲ੍ਹ ਕੇ ਕੀ, ਸਾਰਾ ਕੁਝ ਦੱਸਤਾ, ਮੰਤਰੀ ਰਲਿਆ, ਚੇਅਰਮੈਨ ਰਲਿਆ, ਇਹਨਾਂ ਦੇ ਚਹੇਤੇ ਰਲਿਆ, ਹੋਰ ਕੀ ਦੱਸੋ ਨੂੰ? ਸਾਰਾ ਕੁਝ ਤੁਹਾਨੂੰ ਦੱਸਤਾ, ਕੱਲੀ ਕੱਲੀ ਗੱਲ ਓਪਨ ਦੱਸਤੀ ਅਸੀਂ।
ਨਹੀਂ, ਜੇ ਹੁਣ ਜਿਹੜੀ ਵੀ ਗੱਲ
ਛੋਟੇ ਵੀਰ ਛੋਟੇ ਵੀਰ ਇਸ ਤਰ੍ਹਾਂ ਹੈ ਵੀ ਜੇ ਇਹਨਾਂ ਦੇ ਮਨ 'ਚ ਇਸ ਕੰਪਲੇਂਟ ਦੇ ਬਾਰੇ ਕੋਈ ਵੀ ਖਦਸ਼ਾ ਹੈ, ਸਾਡੇ ਨਾਲ ਓਪਨ ਡਿਬੇਟ ਰੱਖ ਲੈਣ। ਪ੍ਰੈਸ ਕਾਨਫਰੰਸ ਦਾ ਇੰਤਜ਼ਾਮ ਅਸੀਂ ਕਰਾਂਗੇ, ਅਰੇਂਜਮੈਂਟ ਅਸੀਂ ਕਰਾਂਗੇ, ਸਾਰਾ ਮੀਡੀਆ ਅਸੀਂ ਬੁਲਾਵਾਂਗੇ। ਕੱਲੀ ਕੱਲੀ ਗੱਲ ਦੀ ਅਪੀਲ ਦਲੀਲ ਨਾਲ ਸਾਡੇ ਨਾਲ ਗੱਲ ਕਰ ਲੈਣ, ਗੱਲ ਖਤਮ। ਇਲਜ਼ਾਮ ਤਾਂ ਤਾਂ ਨਾ ਜੇ ਅਸੀਂ ਲ- ਕਹੀਏ ਤੇ ਉਹ ਕਹਿੰਦੇ ਨਹੀਂ, ਫਿਰ ਤਾਂ ਇਹਨਾਂ ਨੂੰ ਇਲਜ਼ਾਮ ਲੱਗਦਾ। ਤੇ ਜੇ ਸੱਚੇ ਨੇ ਕੱਲੀ ਕੱਲੀ ਗੱਲ ਤੇ ਟਵੀਟ ਕਰ ਲੈਣ, ਆ ਸਾਡੇ ਨਾਲ ਬਹਿ ਕੇ ਡਿਬੇਟ ਕਰ ਲੈਣ, ਅਸੀਂ ਕਰਨ ਨੂੰ ਤਿਆਰ ਹਾਂ। ਫਿਰ ਪਤਾ ਲੱਗੂ ਵੀ ਇਲਜ਼ਾਮ ਆ ਕਿ ਸੱਚਾਈ ਆ, ਫਿਰ ਇਹਨਾਂ ਦਾ ਚਿਹਰਾ ਨੰਗਾ ਹੋ ਜਾਊਗਾ।
ਤੁਸੀਂ ਸੁਣਿਆ ਕਿ ਕਿਸ ਤਰੀਕੇ ਨਾਲ ਕਮਲ ਚੇਤਨੀ ਜੀ ਨੇ ਕਿਹਾ ਕਿ ਸਾਡੇ ਨਾਲ ਖੁੱਲ੍ਹ ਕੇ ਡਿਬੇਟ ਕਰ ਲੈਣ, ਜਿਹੜੇ ਵੀ ਕਿਸੇ ਕਾਂਗਰਸੀ ਆਗੂ ਨੂੰ ਦੋਸ਼ ਲੱਗਦੇ ਨੇ ਜਾਂ ਉਹਨਾਂ ਤੇ ਝੂਠੇ ਬਲੇਮ ਲੱਗਦੇ ਨੇ, ਤੇ ਅਸੀਂ ਉਹਨਾਂ ਨਾਲ ਖੁੱਲ੍ਹ ਕੇ ਡਿਬੇਟ ਕਰਨ ਨੂੰ ਤਿਆਰ ਹੈ। ਪਰ ਕਿਤੇ ਨਾ ਕਿਤੇ ਇਹ ਵੀ ਦੇਖਣ ਨੂੰ ਮਿਲ ਰਿਹਾ ਕਿ ਜੇ ਕੋਈ ਘਪਲਾ ਨਹੀਂ ਸੀਗਾ ਤੇ ਬਾਲਾ ਸੁਬਰਮਨਿਅਮ ਮੀਡੀਆ ਤੋਂ ਕਿਉਂ ਭੱਜਦੇ ਨੇ, ਉਹ ਖੁੱਲ੍ਹ ਕੇ ਸਾਹਮਣੇ ਕਿਉਂ ਨਹੀਂ ਆ ਰਹੇ, ਨਾ ਉਹ ਆਪਣਾ ਪੱਖ ਰੱਖ ਰਹੇ ਨੇ। ਕੈਮਰਾਮੈਨ ਹਰਜੀਤ ਸਿੰਘ ਦੇ ਨਾਲ Abhishek Jalota, S M Z news, Ludhiana.
For latest updates, like and follow our Facebook page S M Z News and don't forget to subscribe our YouTube channel and press the bell icon.